ਐਨਓਸੀ ਦੇ ਮਾਮਲੇ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ, ਕੋਈ ਰਿਸ਼ਵਤ ਨਹੀਂ ਦੇਣੀ ਪਊਗੀ ਕਿ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਅਸੀਂ ਐਨਓਸੀਆਂ ਜਿਹੜੀਆਂ ਉਹ ਖਤਮ ਕਰ ਦਿਆਂਗੇ।
ਬਹੁਤ ਵਾਰ ਲੋਕ ਅਜਿਹੀਆਂ ਕਲੋਨੀਆਂ 'ਚ ਪਲਾਟ ਲੈ ਲੈਂਦੇ ਨੇ ਜੋ ਅਣਅਧਿਕਾਰਿਤ ਹੁੰਦੀਆਂ ਨੇ, ਜਿਸ ਵਜ੍ਹਾ ਦੇ ਨਾਲ ਸੁਪਨਿਆਂ ਦਾ ਘਰ ਮਿੱਟੀ ਹੋ ਕੇ ਰਹਿ ਜਾਂਦਾ ਹੈ। ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਇੱਕ ਕਰੜਾ ਫੈਸਲਾ ਲਿਆ, ਜਿਸ ਤਹਿਤ ਹੁਣ ਐਨਓਸੀ ਤੋਂ ਬਿਨਾਂ ਰਜਿਸਟਰੀ ਸ਼ੁਰੂ ਹੋ ਗਈ ਹੈ।
ਮੈਂ ਤਹਿਸੀਲਦਾਰ ਅੰਮ੍ਰਿਤਸਰ 2। ਜਿਵੇਂ ਦਿਸ਼ਾ ਨਿਰਦੇਸ਼ ਜਾਰੀ ਹੋਏ ਨੇ, ਉਹਨਾਂ ਤਹਿਤ ਅਸੀਂ ਆਪਣਾ ਰਜਿਸਟ੍ਰੇਸ਼ਨ ਦਾ ਕੰਮ ਕਰ ਰਹੇ ਹਾਂ। ਕਿਸੇ ਵੀ ਐਨਓਸੀ ਦੀ ਲੋੜ ਨਹੀਂ ਹੈ ਜਿਹੜੀ ਰਜਿਸਟਰੀ। ਅਸੀਂ 5 ਮਿੰਟ ਤੋਂ ਪਹਿਲਾਂ ਉਹਨੂੰ ਐਕਸੈਪਟ ਕਰਕੇ, ਪ੍ਰੋਸੈਸ ਕਰਕੇ, ਵਿਦਇਨ 7 ਟੂ 8 ਮਿੰਟਸ ਅਸੀਂ ਆਪਦੀ ਉਹ ਰਜਿਸਟਰੀ ਕਰਕੇ ਬੰਦੇ ਨੂੰ ਡਿਲੀਵਰ ਕਰ ਰਹੇ ਹਾਂ।
ਸਰਕਾਰ ਵੱਲੋਂ ਜਿਹੜੀ ਐਨਓਸੀ ਦੀ ਪਾਲਿਸੀ ਲਾਗੂ ਕੀਤੀ ਗਈ ਹੈ, ਉਸ ਬਿਹਾਫ ਤੇ ਪਹਿਲਾਂ ਤਰੀਕ 28 ਫਰਵਰੀ ਸੀ, ਜੋ ਵਧਾ ਕੇ ਹੁਣ 31 ਅਗਸਤ ਕਰ ਦਿੱਤੀ ਗਈ ਹੈ। ਉਸ ਬਿਹਾਫ ਤੇ ਆਮ ਪਬਲਿਕ ਨੂੰ ਫਾਇਦਾ ਹੋ ਰਿਹਾ, ਜਿਹਦੇ ਬਿਹਾਫ ਤੇ ਰਜਿਸਟਰੀਆਂ ਭੁਗਤ ਰਹੀਆਂ ਨੇ।
ਲੋਕਾਂ ਦਾ ਜਿਹੜਾ ਲੱਗਿਆ ਹੋਇਆ ਜ਼ਿੰਦਗੀ ਭਰ ਦੀ ਕਮਾਈ ਜਿਹੜੀ ਹੈ, ਉਹ ਲੱਗੀ ਹੋਈ ਕਿਤੇ ਵੇਸਟ ਨਹੀਂ ਜਾਊਗੀ, ਵਿਅਰਥ ਨਹੀਂ ਜਾਊਗੀ ਕਿ ਐਨਓਸੀ ਦਾ ਕਾਨੂੰਨ ਬਣ ਗਿਆ ਹੁਣ।
ਨੀ ਪਿੱਪਲਾਂ ਦੇ ਵਿੱਚ ਪੀਂਘਾਂ ਪਾਈਆਂ, ਇੱਕ ਦੂਜੀ ਨੂੰ ਕਹਿੰਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ ਨੀ ਆ ਜਾ ਭਾਬੀ।
ਦੇਖੋ ਜੀ, ਮੈਂ ਆਪਣੀ ਸੁਰਤ ਦੇ ਵਿੱਚ ਤਾਂ ਪਹਿਲੀ ਵਾਰੇ ਦੇਖ ਰਿਹਾ। ਮੈਨੂੰ ਵੈਸੇ ਮੈਂ ਪੰਚਾਇਤ ਨਾਲ ਰਾਏ ਕਰੀ ਬੈਠ ਕੇ ਸਾਰੇ ਪੰਚਾਇਤ ਮੈਂਬਰਾਂ ਨਾਲ, ਫਿਰ ਮੈਂ ਇਹ ਕੁੜੀਆਂ ਸਾਡੇ ਇਕੱਠੀਆਂ ਹੋ ਕੇ ਕਹਿੰਦੀਆਂ ਵੀ ਜੇ ਇੱਥੇ ਆਪਣੇ ਤੀਆਂ ਦਾ ਤਿਉਹਾਰ ਮਨਾਇਆ ਜਾਵੇ ਤਾਂ ਅਸੀਂ ਸਾਡਾ ਮਨ ਕੁਛ ਮੇਰੇ ਮਨ ਦੇ ਵਿੱਚ ਵੀ ਪਹਿਲਾਂ ਵੀ ਨਾ ਕੁਛ ਕਈ ਸਾਲ ਦੀ ਗੱਲ ਚੱਲਦੀ ਆ ਰਹੀ ਸੀ ਵੀ ਮੈਂ ਇਹੋ ਜਿਹੇ ਸਾਂਝੇ ਕੰਮ ਕਰਾਵੇ ਪਰਮਾਤਮਾ ਤੇ ਮੈਂ ਕਰ ਲੈਂਦੇ। ਬਾਕੀ ਇਹਨਾਂ ਨੇ ਮੈਨੂੰ ਬਹੁਤ ਬੜਾ ਸਾਥ ਦਿੱਤਾ। ਵੈਸੇ ਟਾਈਮ ਸਾਡੇ ਕੋਲ ਥੋੜ੍ਹਾ ਸੀ, ਮੈਨੂੰ ਤਾਂ ਲੱਗਦਾ ਵੀ ਮੈਂ 52 53 ਸਾਲ ਦੀ ਉਮਰ ਹੋ ਗਈ, ਮੈਂ ਤਾਂ ਦੇਖਿਆ ਨਹੀਂ ਹੈਗੀਆਂ। ਸਾਡੇ ਸਕੂਲ ਵਿੱਚ ਜਿਹੜੇ ਫੰਕਸ਼ਨ ਛੋਟੇ ਮੋਟੇ ਮਾਸਟਰ ਕਰਾਉਂਦੇ ਨੇ ਉਹ ਕਰਦੇ ਨੇ, ਪਰ ਇੱਕ ਜਿਹੜਾ ਇਹ ਹੋਇਆ ਸਾਨੂੰ ਬਹੁਤ ਖੁਸ਼ੀ ਆ। ਔਰ ਮੈਂ ਪਰਮਾਤਮਾ ਨੂੰ ਡਰ ਕੇ ਕਹਿਣਾ ਵੀ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ ਮੈਂ ਇਹਨਾਂ ਨਾਲ ਹਮੇਸ਼ਾ ਸਾਥ ਦਊਂਗਾ। ਪਰ ਮੈਂ ਇਹ ਨਹੀਂ ਕਹਿੰਦਾ ਵੀ ਆਹ ਸਰਪੰਚੀ ਵਾਲੀ, ਮੈਂ ਹਰ ਵਕਤ ਫੇਰ ਵੀ ਹਾਜ਼ਰ ਰਹਿਣਾ ਨਗਰ ਦੇ ਨਾਲ। ਔਰ ਮੇਰੀਆਂ ਨੂੰਹਾਂ ਧੀਆਂ, ਔਰ ਜਿਹੜਿਆਂ ਨੂੰਹਾਂ ਨੇ ਸਾਥ ਦਿੱਤਾ ਅੱਜ, ਪਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਪੰਚਾਇਤ ਦਾ ਵੀ, ਔਰ ਜਿਹੜਾ ਇਹ ਕੁੜੀਆਂ ਨੇ ਅੱਜ ਆਪਦਾ ਨੱਚ ਕੇ ਮੇਲਾ ਜਚਾਇਆ, ਪਰ ਮੈਂ ਕਹਿੰਦਾ ਵੀ ਸਾਡੇ ਦੁਲੱਦੀ ਦਾ ਨਾਂ ਚਮਕਾਉਣਗੇ, ਮੈਂ ਇਹਨਾਂ ਨੂੰ ਹਮੇਸ਼ਾ ਸਾਥ ਦਊਂ।
ਜਿਵੇਂ ਦੂਰ ਦੂਰ ਤੋਂ ਆਏ ਨੇ, ਪਹਿਲੀ ਵਾਰੀ ਜਦ ਸੁਣ ਕੇ ਵੀ
ਦੂਰ ਤੋਂ ਪਹਿਲੀ ਵਾਰ ਜਿਹੜਾ ਸਾਨੇ ਸੁਨੇਹਾ ਲਾਇਆ, ਸੁਨੇਹਾ ਅਸੀਂ ਪਰਸੋਂ ਤੋਂ ਲਾਇਆ, ਪਰ ਐਂ ਵੀ ਸਾਡੀਆਂ ਕੁੜੀਆਂ ਆਈਆਂ ਹਨ, ਮੈਂ ਦੇਖਿਆ ਨੇ, ਪਰ ਅੱਗੇ ਵਾਰੇ ਜਦ ਆਉਣਗੀਆਂ ਬਹੁਤ ਅਸੀਂ ਵੱਡਾ ਸਨਮਾਨ ਕਰਾਂਗੇ।
ਵਿਰਸੇ ਨੂੰ ਵੀ ਸੰਭਾਲਣ ਲਈ ਇਹ ਪਹਿਲ ਕਦਮੀ ਆ।
ਬਿਲਕੁਲ ਜੀ, ਵਿਰਸੇ ਨੂੰ ਬਹੁਤ ਵੱਡੀ ਗੱਲ ਆ। ਅਸੀਂ ਇਕੱਲੇ ਮੁੰਡਿਆਂ ਨੂੰ ਨਾ ਦੇਖੀਏ, ਸਾਡੀਆਂ ਬੇਟੀਆਂ ਬੱਚੀਆਂ ਖੜੀਆਂ ਨੇ, ਇਹ ਵੀ ਬਹੁਤ ਵੱਡੀ ਗੱਲ ਆ। ਜੇ ਸਾਡਾ ਘਰ ਸਿਮਰ ਗਿਆ ਨਾ ਤਾਂ ਸਾਰਾ ਕੁਝ ਸਿਮਰ ਗਿਆ। ਜੇ ਸਾਡੇ ਬੱਚਿਆਂ, ਅਸੀਂ ਮੁੰਡਿਆਂ ਨੂੰ ਦੇਖਦੇ ਹਾਂ, ਕੁੜੀਆਂ ਔਰ ਮੁੰਡਿਆਂ ਦਾ ਤਾਂ ਮੈਂ ਤਾਂ ਦੁੱਗਣਾ ਕੁੜੀਆਂ ਦਾ ਉਹ ਸੋਚਦਾ ਵੀ ਜਿੱਦਾਂ ਕੁੜੀਆਂ ਦਾ ਸਹਿਯੋਗ ਆ, ਪਰ ਘਰ ਦੇ ਵਿੱਚ ਮੁੰਡਾ ਨਹੀਂ ਕਰ ਸਕਦਾ।
ਤੁਹਾਡਾ ਫੁੱਲਾਂ ਨਾਲ ਸਵਾਗਤ ਹੋਇਆ, ਕਿਸ ਤਰ੍ਹਾਂ ਦੇਖਦੇ ਹੋ ਜਦ ਤੁਸੀਂ ਪਹੁੰਚੇ ਪ੍ਰੋਗਰਾਮ?
ਮੈਂ ਤੋਂ ਇਹ ਦੇਣ ਨਹੀਂ ਦਿੱਤਾ ਜਾਣਾ, ਇਹਨਾਂ ਦਾ ਬਹੁਤ ਵੱਡਾ ਮਾਣ ਵਧਾਇਆ, ਪਰ ਮੈਂ ਕਹਿੰਦਾ ਵੀ ਪਰਮਾਤਮਾ ਇਹਨਾਂ ਨੂੰ ਵੀ ਸਾਥ ਦੇਵੇ ਤਾਂ ਇਹਨਾਂ ਦੇ ਵਿੱਚੋਂ ਵੀ ਕੋਈ ਨਾ ਕੋਈ ਉਹ ਕਰੂਗਾ ਨਾ, ਮੈਂ ਹਮੇਸ਼ਾ ਨਾਲ ਖੜੂੰਗਾ।
ਨਹੀਂ।
ਅਗਲੀ ਵਾਰ ਅਸੀਂ ਹੋਰ ਵੀ ਵਧੀਆ ਕਰੀਏ, ਕਿਉਂਕਿ ਮੇਰੇ ਡੈਡੀ ਸਰਪੰਚ ਨੇ, ਹੁਣ ਇਸ ਵਾਰ ਪਹਿਲੀ ਵਾਰ ਲੱਗੀਆਂ ਨੇ ਸਾਡੇ ਪਿੰਡ ਵਿੱਚ ਤੀਆਂ, ਤੇ ਅਸੀਂ ਅਗਲੀ ਵਾਰ ਹੋਰ ਵੀ ਵਧੀਆ ਕਰਾਂਗੇ ਇਹਨਾਂ ਨੂੰ।
ਹੂੰ ਹੂੰ ਆਪਾਂ ਅੱਜ ਪਹਿਲਾਂ ਕਦੇ ਨਹੀਂ ਲੱਗੀਆਂ ਇੱਥੇ ਤੀਆਂ?
ਨਹੀਂ, ਕਦੇ ਵੀ ਨਹੀਂ ਲੱਗੀਆਂ। 10 ਸਾਲ ਹੋ ਗਏ ਸਾਨੂੰ ਆਇਆਂ ਨੂੰ, ਪਰ ਪਹਿਲੀ ਵਾਰ ਤੀਆਂ ਮਨਾਈਆਂ ਜਾ ਰਹੀਆਂ ਨੇ।
ਕੀ ਲੱਗਦਾ?
ਅਸੀਂ ਪਿੰਡ ਦੀਆਂ ਕੁੜੀਆਂ ਨੂੰ ਇਕੱਠੀਆਂ ਕਰਕੇ, ਸਾਰੀਆਂ ਕੁੜੀਆਂ ਆਪਣੇ ਸਹੁਰਿਆਂ ਤੋਂ ਆਉਂਦੀਆਂ ਨੇ ਤੇ ਖੁਸ਼ੀ-ਖੁਸ਼ੀ ਆਉਂਦੀਆਂ ਨੇ ਤੇ ਆਪਣੀਆਂ ਬੋਲੀਆਂ ਪਾ ਕੇ ਆਪਣੇ ਸੱਸਾਂ ਤੇ ਨੋਕ ਝੋਕ ਕਰਦੀਆਂ ਹੋਈਆਂ ਤੇ ਆਪਣੇ ਪਤੀਆਂ ਤੇ ਨੋਕ ਝੋਕ ਕਰਦੀਆਂ ਹੋਈਆਂ ਇਸ ਤੀਆਂ ਦੇ ਤਿਉਹਾਰ ਨੂੰ ਮਨਾ ਰਹੀਆਂ ਹਨ।
ਇਹ ਕਿਸ ਤਰ੍ਹਾਂ ਦੇਖਦੇ ਹੋ, ਅਜੋਕੇ ਸਮੇਂ ਵਿੱਚ ਬਿਲਕੁਲ ਇਹ ਅਲੋਪ ਹੁੰਦਾ ਜਾ ਰਿਹਾ ਤਿਉਹਾਰ, ਦੁਬਾਰੇ ਹੁਣ ਫੇਰ ਮਨਾਉਣ ਲੱਗੇ ਲੋਕ?
ਅੱਜ ਦੇ ਸਮੇਂ ਵਿੱਚ ਲੋਕ ਡੀਜਿਆਂ ਨੂੰ ਹੀ ਤਰਜੀਹ ਦਿੰਦੇ ਹਨ, ਜਦੋਂ ਕਿ ਸਾਨੂੰ ਆਪਣੀਆਂ ਬੋਲੀਆਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਆਪਾਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖ ਸਕਦੇ।
ਤੁਸੀਂ ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਇਹ ਸਾਰਾ?
ਤੁਸੀਂ ਕਿਸ ਤਰ੍ਹਾਂ
ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਆਪਣੀਆਂ ਬੋਲੀਆਂ ਪਾ ਕੇ ਖੁਦ ਸੈਲੀਬ੍ਰੇਟ ਕੀਤੀ ਹੈ।
ਅਸੀਂ ਸਰਪੰਚ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ, ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਤੀਆਂ ਦਾ ਪ੍ਰੋਗਰਾਮ ਕਰਵਾਇਆ ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਹੋਵੇ, ਤਾਂ ਕਿ ਕੁੜੀਆਂ, ਪਿੰਡ ਦੀਆਂ ਕੁੜੀਆਂ ਵੀ, ਬਹੂਆਂ, ਮਾਤਾਵਾਂ, ਭੈਣਾਂ ਜੋ ਵੀ ਹੈ, ਇਕੱਠੀਆਂ ਹੁੰਦੀਆਂ ਨੇ, ਘਰ ਦੇ ਵਿੱਚੋਂ ਬਾਹਰ ਨਿਕਲਦੀਆਂ ਨੇ, ਆਪਦੇ ਕੰਮਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਨੱਚਣ ਟੱਪਣ ਦਾ ਸ਼ਡਿਊਲ ਵੀ ਬਣਾਉਂਦੀਆਂ ਨੇ।
ਹੂੰ ਕਿਸ ਤਰ੍ਹਾਂ ਮਹਿਸੂਸ ਕੀਤਾ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਪਹਿਲੀ ਵਾਰੀ?
ਕਿਵੇਂ ਸੈਲੀਬ੍ਰੇਟ ਕਿਵੇਂ ਕੀਤਾ?
ਸਾਨੂੰ ਬਹੁਤ ਖੁਸ਼ੀ ਹੋਈ ਜੀ, ਕਿਉਂਕਿ ਅਸੀਂ ਪਹਿਲਾਂ ਚਾਹੁੰਦੇ ਸੀ ਕਿ ਅਸੀਂ ਖੁਦ ਹੀ ਸੈਲੀਬ੍ਰੇਟ ਕਰੀਏ, ਪਰ ਸਰਪੰਚ ਸਾਹਿਬ ਨੇ ਸਾਡੇ ਮਨਾਂ ਦੇ ਚਾਅ ਖੁਦ ਹੀ ਪੂਰੇ ਕਰਤੇ, ਉਹਨਾਂ ਨੇ ਆਪ ਹੀ ਪ੍ਰੋਗਰਾਮ ਤਿਆਰ ਕਰ ਲਿਆ।
ਹੂੰ ਹੂੰ
ਸਾਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਸਾਡੇ ਪਿੰਡ ਦੇ ਵਿੱਚ।
ਕਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਤਿਉਹਾਰ?
ਅਸੀਂ ਬੋਲੀਆਂ ਪਾਈਆਂ ਜੀ, ਨੱਚੇ ਹਾਂ ਬਹੁਤ ਜ਼ਿਆਦਾ, ਆਪਣੀਆਂ ਸਹੇਲੀਆਂ ਨੂੰ ਮਿਲੇ ਹਾਂ, ਐਵੇਂ ਸੈਲੀਬ੍ਰੇਟ ਕੀਤਾ ਜੀ ਅਸੀਂ।
ਮੈਨੂੰ ਬਹੁਤ ਵਧੀਆ ਲੱਗਿਆ ਜੀ, ਮਤਲਬ ਕਿ ਅਸੀਂ ਕਦੇ ਕਦੇ ਮਿਲਦੇ ਹਾਂ, ਅੱਜ ਸਾਰੀਆਂ ਸਹੇਲੀਆਂ ਅਸੀਂ ਇਕੱਠੇ ਹੋਏ ਆ ਜੀ, ਮਤਲਬ ਕਿ ਬਹੁਤ ਵਧੀਆ ਲੱਗਿਆ। ਸਰਪੰਚ ਸਾਹਿਬ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਧੰਨਵਾਦ।
ਪਹਿਲਾਂ ਮਨਾਇਆ ਸੀ ਏਦਾਂ ਇਸ ਤਰ੍ਹਾਂ?
ਨਹੀਂ ਜੀ, ਪਹਿਲੀ ਵਾਰ ਹੀ, ਪਹਿਲੀ ਵਾਰ ਮਨਾ ਰਹੇ।
ਕੀ ਤਰੋਤਾਜ਼ਾ ਕੀਤੀਆਂ ਜੋ ਤੁਸੀਂ ਇੱਥੇ ਸਾਰੀ ਮਿਲ ਕੇ ਪਹਿਲੀ ਵਾਰੀ ਇਕੱਠੇ ਹੋਏ ਹੋਗੇ?
ਮਤਲਬ ਕਿ ਅਸੀਂ ਘਰਾਂ 'ਚ ਮਤਲਬ ਕਿ ਬਿਜ਼ੀ ਰਹਿੰਦੇ ਹਾਂ ਨਾ, ਕੰਮਾਂ ਕਾਰਾਂ 'ਚ, ਮਤਲਬ ਅੱਜ ਅਸੀਂ ਇਕੱਠੀਆਂ ਹੋਏ ਹਾਂ, ਆਪਣੇ ਮਨ ਦੇ ਹਨਾ ਉਹ ਵੀ ਜੋ ਸੀਗੀਆਂ ਮਤਲਬ ਕਿ ਸਾਰਿਆਂ ਨਾਲ ਸਾਂਝਾ ਕੀਤੀਆਂ।
ਕੀ ਗੱਲਾਂ ਸਨ?
ਹਾਂਜੀ, ਇਸ ਪਿੰਡ ਵਿੱਚ ਪਹਿਲੀ ਵਾਰ ਤੀਆਂ ਲੱਗੀਆਂ ਨੇ ਤੇ ਬਹੁਤ ਵਧੀਆ, ਸਾਨੂੰ ਸਭ ਨੂੰ ਚਾਅ ਹੋਇਆ। ਸਾਰੇ ਕੁੜੀਆਂ ਆਈਆਂ, ਸਾਡੀ ਭੂਆ ਆਈਆਂ, ਭੈਣਾਂ ਆਈਆਂ, ਬਹੁਤ ਵਧੀਆ ਲੱਗਿਆ ਸਾਨੂੰ, ਸਾਡੇ ਪਿੰਡ ਤਿਉਹਾਰ ਮਨਾਇਆ ਗਿਆ, ਕਦੇ ਵੀ ਨਹੀਂ ਮਨਾਇਆ ਗਿਆ ਸੀ। ਅਸੀਂ ਨੱਚ ਟੱਪ ਕੇ ਇੰਜੋਏ ਕੀਤਾ, ਆਪਣੀ ਫੈਮਿਲੀ ਨੂੰ ਮਿਲੇ, ਫਰੈਂਡਸ ਨੂੰ ਮਿਲੇ, ਜਿਹੜਾ ਅਸੀਂ ਕਦੇ ਕਦੇ ਇਕੱਠੇ ਹੁੰਦੇ, ਫਸਟ ਟਾਈਮ ਇਦਾਂ ਹੋਇਆ।
ਜੀ, ਸਾਨੂੰ ਬਹੁਤ ਹੀ ਚਾਅ ਹੋਇਆ, ਬਹੁਤ ਹੀ ਜ਼ਿਆਦਾ ਸੀ। ਅੱਜ ਤੱਕ ਕਦੇ ਵੀ ਸਾਡੇ ਪਿੰਡ 'ਚ ਤੀਆਂ ਨਹੀਂ ਮਨਾਈਆਂ ਗਈਆਂ ਸੀ। ਅੱਜ ਬਹੁਤ ਹੀ ਜ਼ਿਆਦਾ ਸਾਨੂੰ ਖੁਸ਼ੀ ਹੋਈ, ਅਸੀਂ ਬਹੁਤ ਹੀ ਜ਼ਿਆਦਾ ਆਨੰਦ ਮਾਣਿਆ।
ਇਹ ਪਹਿਲੀ ਵਾਰੀ ਮਨਾਈ?
ਬੋਲੀਆਂ ਵੀ ਪਾਈਆਂ ਤੇ ਅਸੀਂ ਡੀਜੇ ਤੇ ਵੀ ਆਨੰਦ ਮਾਣਿਆ। ਅਸੀਂ ਸਰਪੰਚ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਇਹ ਪਹਿਲੀ ਵਾਰੀ ਮਨਾਈਆਂ ਗਈਆਂ ਨੇ?
ਹਾਂਜੀ, ਸਾਡੇ ਪਿੰਡ 'ਚ ਪਹਿਲੀ ਵਾਰ ਹੀ ਮਨਾਈਆਂ ਗਈਆਂ ਨੇ।
ਤੇ ਜ਼ਿਆਦਾਤਰ ਮੋਬਾਈਲ ਨੂੰ ਤਵੱਜੋ ਦਿੰਦੇ ਨੇ, ਫਿਰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਤੇ ਤੁਸੀਂ ਵਿਲੇਖ ਦਾ ਬਣਾਇਆ?
ਇਹ ਬਹੁਤ ਹੀ ਜ਼ਿਆਦਾ ਜੀ ਵਧੀਆ ਉਪਰਾਲਾ ਕੀਤਾ ਗਿਆ, ਜਿਹਦੇ ਨਾਲ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੁੜਨ ਦਾ ਮੌਕਾ ਮਿਲਿਆ, ਤਾਂ ਜੋ ਹੁਣ ਬੱਚੇ ਅਗਲੀ ਵਾਰ ਤੋਂ ਵੀ ਬੋਲੀਆਂ ਵਗੈਰਾ ਪ੍ਰਿਪੇਅਰ ਕਰਕੇ ਰੱਖਣਗੇ, ਜਿਹਦੇ ਨਾਲ ਲੋਕ ਨੇ ਜਿਹੜੇ ਆਪਣੇ ਵਿਰਸੇ ਨੂੰ ਦੁਬਾਰਾ ਤੋਂ ਸੰਭਾਲ ਸਕਣਗੇ।
ਬਹੁਤ ਵਧੀਆ ਲੱਗ ਰਿਹਾ ਸਾਨੂੰ, ਸਾਡੇ ਪਿੰਡ ਵਿੱਚ ਪਹਿਲੀ ਵਾਰੀ ਤੀਆਂ ਦਾ ਪ੍ਰੋਗਰਾਮ ਹੋਇਆ। ਹਰ ਸਾਲ ਹੋਣਾ ਚਾਹੀਦਾ। ਸਾਨੂੰ ਸਾਡੇ ਸਰਪੰਚ ਸਾਹਿਬ ਤੇ ਬਹੁਤ ਮਾਣ ਆ।
ਪਹਿਲਾਂ ਕਦੇ ਮਨਾਈਆਂ ਨਹੀਂ ਤੀਆਂ ਜੀ?
ਨਹੀਂ ਜੀ, ਅਸੀਂ ਕਦੇ ਨਹੀਂ ਮਨਾਈਆਂ, ਪਹਿਲੀ ਵਾਰ।
ਮਤਲਬ ਸਾਡੇ ਵੀਰ ਜੀ ਸਰਪੰਚ ਸਾਹਿਬ ਗੁਰਜੰਟ ਸਿੰਘ, ਇਹਨਾਂ ਨੇ ਬਹੁਤ ਵਧੀਆ ਇਸ ਵਾਰ ਤੀਆਂ ਦਾ ਤਿਉਹਾਰ ਜਿਹੜਾ ਇਹ ਰੱਖਿਆ, ਬਹੁਤ ਵਧੀਆ। ਅਸੀਂ ਬਹੁਤ ਖੁਸ਼ ਹਾਂ, ਸਾਡੀ ਬੱਚੀਆਂ ਨੂੰ ਪਤਾ ਲੱਗ ਰਿਹਾ ਕਿ ਹਾਂ ਵੀ ਤੀਆਂ ਦਾ ਮਹੱਤਵ ਪਤਾ ਚੱਲ ਰਿਹਾ ਹੈ, ਜੋ ਕਿ ਅੱਜ ਕੱਲ੍ਹ ਨਹੀਂ ਬੱਚਿਆਂ ਨੂੰ ਪਤਾ।
ਵਿਰਸੇ ਨੂੰ ਸੰਭਾਲਣ ਲਈ ਵੱਡਾ ਉਪਰਾਲਾ।
ਹਾਂਜੀ, ਬਹੁਤ ਵਧੀਆ ਕੀਤਾ। ਬੱਚੇ ਆਏ, ਬਹੁਤ ਭੈਣਾਂ ਸਭ ਆਈਆਂ, ਬਹੁਤ ਵਧੀਆ ਜੀ।
ਸਾਨੂੰ ਬਹੁਤ ਅੱਛਾ ਲੱਗਿਆ। 30-35 ਸਾਲ ਤੋਂ ਫਸਟ ਟਾਈਮ ਤੀਆਂ ਲਗਾਈਆਂ ਗਈਆਂ, ਸਾਰੀਆਂ ਜਨਾਨੀਆਂ ਬਹੁਤ ਖੁਸ਼ ਹੋਈਆਂ, ਸਾਨੂੰ ਬਹੁਤ ਅੱਛਾ ਲੱਗਿਆ। ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਕਰਨ ਦੀ ਜੀ ਅਸੀਂ ਤਾਂ ਬਹੁਤ, ਜਿਵੇਂ ਸਾਨੂੰ ਸਰਪੰਚ ਸਾਹਿਬ ਦਾ ਪਹਿਲਾਂ ਸੁਨੇਹਾ ਲੱਗਿਆ, ਗੁਰਜੰਟ ਸਿੰਘ ਜੀ ਨੇ ਬਹੁਤ ਬੜਾ ਕੰਮ ਕੀਤਾ ਜਿਹੜਾ 40-45 ਸਾਲਾਂ ਤੋਂ ਬੰਦ ਪਿਆ ਸੀ ਕੰਮ ਇਹ ਬਿਲਕੁਲ ਜੀ, ਜਿਹਦੇ ਨਾਲ ਦੇਖੋ ਧੀਆਂ ਭੈਣਾਂ ਸਭ ਨਾਲ ਸਾਂਝੀਆਂ ਨੇ ਜੀ, ਆਉਂਦੀ ਆਈਆਂ ਨੇ ਇੱਥੇ ਜੀ। ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜੀ ਇਹਨਾਂ ਨੇ ਪ੍ਰੋਗਰਾਮ ਸਾਰਾ ਆ ਕੇ ਜੀ ਇੱਥੇ। ਤੇ ਸਾਨੂੰ ਇਹ ਬਹੁਤ ਬੜੀ ਖੁਸ਼ੀ ਇਹ ਗੱਲ ਦੀ ਹੈ ਜੀ ਵੀ ਅਸੀਂ ਆਪਣੀ ਪੰਚਾਇਤ ਦੇ ਵਿੱਚ ਇਹ ਕੰਮ ਪਹਿਲੀ ਵਾਰ ਕਰਵਾ ਰਹੇ ਹਾਂ। ਸਾਨੂੰ ਜਾਣੀ ਕਿ ਬਹੁਤ ਅੱਛਾ ਮਹਿਸੂਸ ਹੋਇਆ ਜੀ।
ਪਹਿਲਾਂ ਕਦੇ ਕਿਸੇ ਪੰਚਾਇਤ ਨੇ
ਨਹੀਂ, ਕਿਸੇ ਪੰਚਾਇਤ ਨੇ ਸੋਚਿਆ ਜੀ। ਦੇਖੋ, ਮੇਰੀ 50 ਸਾਲ ਦੀ ਉਮਰ ਹੋਣ ਵਾਲੀ ਹੈ ਜੀ, ਮੈਂ 50 ਸਾਲ ਦੇ ਵਿੱਚ ਤੀਆਂ ਨਹੀਂ ਦੇਖੀਆਂ ਹੈਗੀਆਂ, ਕੋਈ ਪੰਚਾਇਤ ਲਵਾ ਰਹੀ ਹੈ ਸਾਡੇ ਪਿੰਡ ਦੀ, ਕਿਉਂਕਿ ਇਹ ਪਹਿਲੀ ਵਾਰ ਲੱਗੀਆਂ ਨੇ। ਕੋਈ ਆਪਣੀਆਂ ਊਂ ਵੈਸੇ ਲੇੜੀ ਲਾ ਲਾ ਲੈਂਦੇ।
ਮੈਂ ਤੇਰੇ ਕੰਮ ਤੇ
ਸਰਪੰਚ ਸਾਹਿਬ ਜਿੰਦਾਬਾਦ। ਸਾਨੂੰ ਬਹੁਤ ਮਾਣ ਹੈ ਸਾਡੇ ਪਿੰਡ ਦੇ ਸਰਪੰਚ ਤੇ। Thank you.
ਕਿਉਂ ਮਾਣ ਆ, ਮਤਲਬ ਕੀ ਮਤਲਬ ਹੋਇਆ?
ਸਾਡੇ ਲਵਾਈਆਂ ਨੇ ਇੰਨੇ ਸਾਲਾਂ ਬਾਅਦ ਅਸੀਂ, ਮੈਂ ਕਦੇ ਦੇਖਿਆ ਨਹੀਂ ਸੀ ਪਿੰਡ ਦੀਆਂ। ਅਸੀਂ ਕਦੇ ਨਹੀਂ ਦੇਖਿਆ। ਕਿਹੜੀ ਗੱਲ।
ਤੁਸੀਂ ਵੀ ਕਦੇ ਸੋਚਿਆ ਸੀ ਵੀ ਇਸ ਤਰ੍ਹਾਂ ਤੀਆਂ ਲੱਗਣਗੀਆਂ? ਕਿਆ ਤੁਸੀਂ ਖਬਰਾਂ ਵਿੱਚ ਜਾਂ ਹੋਰ ਪਿੰਡਾਂ ਵਿੱਚ ਦੇਖਦੇ ਹੋਵੋਗੇ?
ਨਹੀਂ, ਮੈਂ ਪਿੰਡਾਂ ਮਤਲਬ ਕਿ ਹੋਰ ਵੀਡੀਓਜ਼ ਤਾਂ ਬਹੁਤ ਦੇਖਦੀ ਹਾਂ YouTube ਤੇ, ਪਰ ਕਦੇ ਅਸਲ 'ਚ ਨਹੀਂ ਦੇਖੀ। ਅਸਲ ਪਿੰਡ 'ਚ ਵੀ ਨਹੀਂ ਦੇਖੀ, ਪਰ ਪਹਿਲੀ ਵਾਰ ਦੇਖਿਆ ਨਾ ਮੈਂ 10 ਸਾਲਾਂ ਬਾਅਦ।
ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਤੁਸੀਂ ਪਹਿਲੀ ਵਾਰੀ ਤੀਆਂ
ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ, ਬਹੁਤ ਬਹੁਤ।